ਇਹ ਦਰਿਆ ਜਾਂ ਫਿਰ ਝੀਲ ਨਹੀਂ ਆ ਜਿਹਦੇ ਵਿੱਚ ਬੇੜੀ ਪਾਈ ਹੋਈ ਹੈ। ਇਹ ਲੋਕਾਂ ਦੀਆਂ ਪੈਲੀਆਂ ਨੇ, ਲੋਕਾਂ ਦੇ ਘਰ ਨੇ, ਜਿਨ੍ਹਾਂ ਦੇ ਉੱਤੋਂ ਦੀ ਪਾਣੀ ਫਿਰ ਗਿਆ ਏ। ਬਿਆਸ ਦਰਿਆ ਦਾ ਇੱਕ ਬੰਨ੍ਹ ਟੁੱਟਣ ਕਾਰਨ sultanpurlodhi ਦੇ 16 ਪਿੰਡਾਂ ਦੇ ਵਿੱਚ ਪਾਣੀ ਆ ਗਿਆ ਏ ਤੇ ਪਾਣੀ ਵੀ ਇੰਨਾ ਆਇਆ ਕਿ ਲੋਕਾਂ ਨੂੰ ਘਰ ਛੱਡਣਾ ਪੈ ਗਿਆ ਏ। ਜਿਨ੍ਹਾਂ ਦੇ ਮਾਲ ਡੰਗਰ ਜ਼ਿਆਦਾ ਆ, ਉਹਨਾਂ ਨੇ ਤਾਂ ਆਪਣੇ ਘਰ ਦੇ ਵਿੱਚ ਹੀ ਰਹਿਣਾ, ਪਰ ਉਹਨਾਂ ਲਈ ਵੀ ਇੰਨਾ ਜ਼ਿਆਦਾ ਔਖਾ ਆ ਕਿ ਖਾਣ ਪੀਣ ਦਾ ਸਮਾਨ, ਉਹਨਾਂ ਦੇ ਲਈ ਚਾਰਾ ਜਾਂ ਫਿਰ ਪੱਠੇ ਦਾ ਵੀ ਇੰਤਜ਼ਾਮ ਨਹੀਂ ਹੋ ਰਿਹਾ। ਜਿਹੜੇ ਲੋਕਾਂ ਦੇ ਘਰ ਨੀਵੇਂ ਨੇ, ਉਹ ਇਸ ਤਰੀਕੇ ਦੇ ਨਾਲ ਬੇੜੀ ਦੇ ਵਿੱਚ ਰੈਸਕਿਊ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਹੈਗੇ ਆ। ਤੇ ਇਹ ਬੰਨ੍ਹ ਬਿਆਸ ਦਰਿਆ ਦਾ ਟੁੱਟਾ ਹੈ, ਐਡਵਾਂਸ ਬੰਨ੍ਹ ਜਿਹਨੂੰ ਕਹਿੰਦੇ ਆ, ਉਹ ਬੰਨ੍ਹ ਟੁੱਟ ਗਿਆ ਤੇ 16 ਪਿੰਡ sultanpurlodhi ਦੇ ਇਸ ਦੀ ਚਪੇਟ ਦੇ ਵਿੱਚ ਆ ਗਏ ਆ। ਪ੍ਰਸ਼ਾਸਨ ਇੰਨਾ ਕੁ ਨਿਕੰਮਾ ਆ ਕਿ ਪਿੰਡ ਵਾਲਿਆਂ ਨੂੰ ਬੇੜੀਆਂ ਤਾਂ ਦਿੱਤੀਆਂ ਨੇ, ਪਰ ਬੇੜੀਆਂ ਦਿੱਤੀਆਂ ਨੇ ਚੱਪੂ ਵਾਲੀਆਂ। ਨਾ ਉਹਨਾਂ ਤੇ ਕੋਈ ਮੋਟਰ ਲੱਗੀ ਹੈ ਤੇ ਨਾ ਹੀ ਕੋਈ ਇੰਜਨ ਲੱਗਾ ਆ। ਚੱਪੂ ਦੇ ਨਾਲ ਤੁਸੀਂ ਆਪਦੇ ਘਰੋਂ ਸ਼ਹਿਰ ਵੱਲ ਨੂੰ ਆ ਸਕਦੇ ਜੇ ਜਾਂ ਫਿਰ ਸੁਰੱਖਿਅਤ ਜਗ੍ਹਾ ਦੇ ਉੱਤੇ ਜਾ ਸਕਦੇ ਜੇ। ਪਾਣੀ ਇੰਨਾ ਜ਼ਿਆਦਾ ਵਾ ਕਿ ਲੋਕਾਂ ਦੇ ਸੰਦ ਟਰਾਲੀਆਂ ਤੱਕ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। 2023 ਦੇ ਵਿੱਚ ਪਹਿਲਾਂ ਹੜ੍ਹ ਆਏ ਸੀਗੇ, ਉਸ ਤੋਂ ਬਾਅਦ 7-7 ਫੁੱਟ ਇਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਰੇਤ ਜੰਮ ਗਈ ਸੀ। 23 ਤੋਂ ਬਾਅਦ ਇਹਨਾਂ ਨੇ ਪਹਿਲੀ ਵਾਰ ਝੋਨਾ ਲਾਇਆ ਸੀ ਤੇ ਪਾਣੀ ਇੰਨਾ ਜ਼ਿਆਦਾ ਆ ਗਿਆ ਕਿ ਉਹ ਵੀ ਹੁਣ ਫਸਲ ਖਰਾਬ ਹੋ ਗਈ ਹੈ। ਉਹ ਜਿਹੜੇ ਲੋਕ ਦੇਖੋ ਵੀ ਚੱਪੂ ਮਾਰ-ਮਾਰ ਕੇ ਆਪਣੇ ਘਰਾਂ ਵੱਲ ਜਾ ਰਹੇ ਨੇ ਜਾਂ ਫਿਰ ਘਰਾਂ ਤੋਂ ਸੇਫ ਜਗ੍ਹਾ ਦੇ ਉੱਪਰ ਜਾ ਰਹੇ ਨੇ, ਬਹੁਤ ਜ਼ਿਆਦਾ ਔਖਾ ਹੈ। ਆਹ ਜਿਵੇਂ ਡੰਗਰਾਂ ਦੇ ਲਈ ਬਣਾਇਆ ਸੀਗਾ, ਆਹ ਇੱਕ ਘਰ ਪਿਛਲੀ ਵਾਰ ਜਦੋਂ ਹੜ੍ਹ ਆਏ ਸੀ ਉਦੋਂ ਡੁੱਬ ਗਿਆ। ਆਹ ਟਰਾਲੀ ਦੀ ਹਾਲਤ ਦੇਖ ਲਓ ਤੁਸੀਂ, ਆਪੇ ਦੇਖੋ ਵੀ ਟਾਇਰ ਕਿੱਡੇ ਵੱਡੇ ਹੁੰਦੇ ਆ ਤੇ ਸਾਰੇ ਪਾਣੀ ਦੇ ਵਿੱਚ ਡੁੱਬੇ ਪਏ ਆ। ਹੈਰਾਨੀ ਦੀ ਗੱਲ ਇਹ ਆ ਵੀ ਇੱਥੇ ਨਾ ਕੋਈ ਲੀਡਰ ਪਹੁੰਚਿਆ ਤੇ ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਤੇ ਲੋਕ ਇੱਥੋਂ ਦੇ ਦੱਸਦੇ ਆ ਵੀ ਸਾਨੂੰ ਤਾਂ ਅਗਾਹ ਵੀ ਨਹੀਂ ਕੀਤਾ ਗਿਆ ਵੀ ਪਾਣੀ ਲੱਗੇ ਜੇ ਛੱਡਣ, ਵੀ ਤੁਸੀਂ ਆਪਣਾ ਬੰਦੋਬਸਤ ਕਰ ਲਓ। ਤੇ ਪਾਣੀ ਹੀ ਪਾਣੀ ਸਾਰੇ ਪਾਸੇ ਤੁਹਾਨੂੰ ਦਿਸੂਗਾ। ਲੋਕਾਂ ਦਾ ਬਹੁਤ ਬੁਰਾ